ਹਾਂਜੀ, ਵੀਡੀਓ ਵੇਖ ਰਹੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਕੱਲ੍ਹ ਕਰਨ ਜਾ ਰਹੇ ਹਾਂ ਇੰਡੀਅਨ democracy ਦੀ, ਜੋ ਅਸਲ ਦੇ ਵਿੱਚ democracy ਨਹੀਂ ਹੈਗੀ। ਉੱਨੀ ਸੌ ਸੰਤਾਲੀ ਤੋਂ ਹੀ ਜੇ ਵੇਖਿਆ ਜਾਏ ਤੇ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਜਾਂ ਗਵਰਨਮੈਂਟ ਜਾਂ ਫਿਰ ਮੈਜੋਰਿਟੀ ਦਾ ਇਨਫਲੂਐਂਸ ਰਿਹਾ ਵੋਟਾਂ ਦੇ ਉੱਤੇ, ਤੇ ਮੈਨੂਪੂਲੇਸ਼ਨ ਉਸ ਦੀ ਚੱਲਦੀ ਰਹੀ ਆ, ਚਾਹੇ ਉਹ ਬੂਥ ਕੈਪਚਰਿੰਗ ਦੇ ਮਾਮਲੇ 'ਚ ਹੋਵੇ, ਚਾਹੇ ਧੱਕੇਸ਼ਾਹੀ ਨਾਲ ਵੋਟਾਂ ਪਾਉਣ ਦੀ ਹੋਵੇ ਜਾਂ ਧੱਕੇਸ਼ਾਹੀ ਦੇ ਨਾਲ ਜਿਤਾਉਣ ਦੀ ਹੋਵੇ। ਇਹ ਕੰਮ ਚੱਲਦਾ ਹੀ ਰਿਹਾ ਵਾ ਸੰਤਾਲੀ ਤੋਂ ਲੈ ਕੇ ਹੀ। ਹਾਂਜੀ, ਉਸ ਤੋਂ ਅੱਗੇ ਲੈ ਕੇ ਚੱਲੀਏ ਜੇ ਸੱਠਵਿਆਂ ਦੇ ਵਿੱਚ ਜਦੋਂ ਇੱਕ ਕੇਸ ਸੀਗਾ ਬੜਾ ਮਸ਼ਹੂਰ ਸੀਗਾ ਮੋਹਨ ਸਿੰਘ ਤੁਰ ਦਾ, ਤੇ ਕੈਰੋਂ ਦੇ ਖਿਲਾਫ ਉਹ ਖਲੋਤੇ ਸੀ, ਤੇ ਉਹਨਾਂ ਨੂੰ ਕਿੱਦਾਂ ਉਹਨਾਂ ਨੇ ਪਿਸਤੌਲ ਦੀ ਨੋਕ ਤੇ ਉਹਨਾਂ ਦੇ ਨਾਲ ਕੈਰੋਂ ਨੂੰ ਜਿਤਾਇਆ ਗਿਆ, ਇਹ ਸਾਰਿਆਂ ਸਾਹਮਣੇ ਆ। ਗੂਗਲ ਕਰ ਸਕਦੇ ਹੋ ਤੁਸੀਂ ਵੀ ਗੱਲ ਹੈ ਕੀ ਸੀ, ਕਾਫੀ ਵੀਡੀਓਜ਼ ਵੀ ਮਿਲ ਜਾਣਗੀਆਂ ਤੁਹਾਨੂੰ ਉਸ ਤੇ। ਤੇ ਫਿਰ ਇਹ ਆਮ ਤਜਰਬਾ ਵੀ ਰਿਹਾ ਲੋਕਾਂ ਦਾ ਕਿ ਆਮ ਹੀ ਬੂਥ ਕੈਪਚਰਿੰਗ ਜਾਂ ਫਿਰ ਕਿੱਦਾਂ ਇਨਫਲੂਐਂਸ ਕਰਨਾ ਵੋਟਾਂ ਨੂੰ, ਤੇ ਜਾਂ ਕਿੱਦਾਂ ਪੈਸੇ ਦੇ ਕੇ ਜਾਂ ਕਿਸ ਤਰ੍ਹਾਂ ਵੋਟਾਂ ਇੱਕ ਸਾਈਡ ਤੇ ਕੀਤੀਆਂ ਜਾਂਦੀਆਂ ਰਹੀਆਂ। ਜੀ, ਇਸ ਡੀਪ ਸਟੇਟ ਦਾ ਜਿੱਥੇ ਵੀ ਦਾਅ ਲੱਗਦਾ ਰਿਹਾ, ਜਿੱਦਾਂ ਵੀ ਦਾਅ ਲੱਗਦਾ ਰਿਹਾ, ਇਹ ਲਾਉਂਦੇ ਰਹੇ। ਤੇ ਉਸ ਤੋਂ ਬਾਅਦ ਵਿੱਚ ਫਿਰ ਜਦੋਂ ਈਵੀਐਮ ਮਸ਼ੀਨ ਆ ਜਾਂਦੀਆਂ ਨੇ, ਉਸ ਤੋਂ ਬਾਅਦ ਤੇ ਕਹਾਣੀ ਸੌਖੀ ਹੋ ਜਾਂਦੀ ਆ। ਜਿਹੜੀ ਵੋਟ ਮੈਨੂਪੂਲੇਸ਼ਨ ਦੀ ਇਹਨਾਂ ਦੀ ਸਟ੍ਰੈਟਜੀ ਸੀ ਸ਼ੁਰੂ ਤੋਂ, ਉਹ ਐਕਚੁਅਲੀ ਢੱਕੀ ਪਈ ਸੀ, ਤੇ ਸੋਸ਼ਲ ਮੀਡੀਆ ਦੇ ਆਉਣ ਕਰਕੇ ਉਹ ਥੋੜ੍ਹੀ ਉਜਾਗਰ ਹੋਈ, ਤੇ ਈਵੀਐਮ ਮਸ਼ੀਨਾਂ ਵੀ ਉਸ ਤੋਂ ਬਾਅਦ ਵਿੱਚ ਜ਼ਿਆਦਾ ਲਾਈਮਲਾਈਟ ਵਿੱਚ ਆਈਆਂ। ਜੇ ਈਵੀਐਮ ਮਸ਼ੀਨਾਂ ਦਾ ਕੇਸ ਲੈ ਕੇ ਚੱਲੀਏ, ਦੋ ਹਜ਼ਾਰ ਦਸ ਦੇ ਵਿੱਚ ਇਹਨਾਂ ਦਾ ਹਰੀ ਪ੍ਰਸਾਦ ਕਰਕੇ ਇੱਕ ਇੰਜੀਨੀਅਰ ਸੀਗਾ, ਉਸ ਨੂੰ ਅਰੈਸਟ ਕੀਤਾ ਗਿਆ। ਕਿਉਂ ਕੀਤਾ ਗਿਆ? ਕਿਉਂਕਿ ਉਹਨੇ ਇਹਨਾਂ ਨੂੰ ਕਰਕੇ ਦਿਖਾਇਆ ਕਿ ਈਵੀਐਮ ਮਸ਼ੀਨਾਂ ਕਿੱਦਾਂ ਹੈਕ ਹੋ ਸਕਦੀਆਂ ਨੇ। ਉਹਨੇ ਹੈਕਿੰਗ ਕਰਕੇ ਦਿਖਾਈ ਇਹਨਾਂ ਨੂੰ। ਇਹ ਤੇ ਸੀਗੀ ਦੋ ਹਜ਼ਾਰ ਦਸ ਦੀ ਗੱਲ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਜਾ ਕੇ ਇੱਕ ਸੈਯਦ ਸੂਜ਼ਾ ਨਾਮ ਦਾ ਬੰਦਾ, ਤੇ ਉਹ ਲੰਡਨ ਦੇ ਵਿੱਚ ਪ੍ਰੈਸ ਕਾਨਫਰੰਸ ਕਰਦਾ, ਬਕਾਇਦਾ ਉੱਥੇ ਦੱਸਦਾ ਕਿ ਕਿਸ ਤਰ੍ਹਾਂ ਈਵੀਐਮ ਹੈਕਿੰਗ ਨੂੰ ਅੰਜਾਮ ਦਿੱਤਾ ਜਾਂਦਾ ਸੀ। ਉਹ ਉਸੇ ਟੀਮ ਦੇ ਵਿੱਚ ਸੀਗਾ ਜਿਹਦੇ ਵਿੱਚ ਈਵੀਐਮ ਹੈਕਿੰਗ ਹੁੰਦੀ ਸੀ। ਜਿਹੜੀ ਟੀਮ ਈਵੀਐਮ ਹੈਕਿੰਗ ਲਈ ਰਿਸਪੌਂਸੀਬਲ ਸੀ, ਉਸ ਟੀਮ ਦੇ ਵਿੱਚ ਉਹ ਸੀਗਾ। ਤੇ ਉਸਨੇ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਦੋ ਹਜ਼ਾਰ ਚੌਦਾਂ ਦੀਆਂ ਜੋ ਵੋਟਾਂ ਸੀ ਉਹਨੂੰ ਮੈਨੂਪੂਲੇਟ ਕੀਤਾ। ਫਿਰ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਹੀ ਹੋਰ ਬਹੁਤ ਖੁਲਾਸੇ ਕਰਦਾ ਕਿ ਕਿੱਦਾਂ ਉਹਨਾਂ ਦੀ ਜੋ ਟੀਮ ਸੀ ਉਹਨਾਂ ਨੂੰ ਇੱਕ ਇੱਕ ਕਰਕੇ ਗਾਇਬ ਕੀਤਾ ਗਿਆ। ਇਹ ਗੱਲ ਤੇ ਹੈਗੀ ਆ ਦੋ ਹਜ਼ਾਰ ਚੌਦਾਂ ਦੀ। ਤੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਵਿੱਚ ਜੇ ਚੱਲੀਏ ਤੇ ਇੱਕ ਮਨੋਰੰਜਨ ਰੋਏ ਕਰਕੇ ਐਕਟਿਵਿਸਟ ਹੋਇਆ, ਆਰਟੀਆਈ ਐਕਟਿਵਿਸਟ, ਤੇ ਉਸਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਆਰਟੀਆਈ ਪਾਈ ਸੀ ਇੰਡੀਆ ਦੀਆਂ ਕੋਰਟਾਂ ਦੇ ਵਿੱਚ, ਮਾਰਚ ਦੋ ਹਜ਼ਾਰ ਅਠਾਰਾਂ ਦੇ ਵਿੱਚ। ਉਸ ਵਿੱਚ ਉਹ ਜੋ ਖੁਲਾਸਾ ਹੁੰਦਾ ਉਹ ਇਹ ਦੱਸਦੇ ਆ ਕਿ ਦੋ ਕੰਪਨੀਆਂ ਨੇ ਜਿਹੜੀਆਂ ਈਵੀਐਮ ਜਿਹੜੇ ਕੰਪੋਨੈਂਟਸ ਦਿੰਦੀਆਂ ਨੇ, ਬੀਈਐਲ ਤੇ ਈਸੀਆਈਐਲ, ਤੇ ਇਹਨਾਂ ਦੋਵਾਂ ਤੋਂ ਪਿਛਲੇ ਪੰਦਰਾਂ ਸਾਲ ਦਾ ਡਾਟਾ ਲਿਆ ਗਿਆ, ਤੇ ਉਸ ਡਾਟੇ ਤੋਂ ਪਤਾ ਲੱਗਾ ਕਿ ਉੱਨੀ ਲੱਖ ਤੋਂ ਉੱਪਰ ਜਿਹੜੀਆਂ ਮਸ਼ੀਨਾਂ ਸੀਗੀਆਂ ਉਹ ਆਰਡਰ ਹੋਈਆਂ ਇਹਨਾਂ ਕੰਪਨੀਆਂ ਨੂੰ, ਤੇ ਉਹਦੇ ਵਿੱਚ ਜਿਹੜੀਆਂ ਡਿਲੀਵਰ ਹੋਈਆਂ ਜਾਂ ਜਿਹੜੀਆਂ ਅਸਲ ਦੇ ਵਿੱਚ ਜੋ ਇਲੈਕਸ਼ਨ ਕਮਿਸ਼ਨ ਆ ਉਸ ਦੇ ਹੱਥ ਆਈਆਂ, ਉਹਨਾਂ ਦੀ ਗਿਣਤੀ ਨੌ ਲੱਖ ਉਨੱਤੀ ਹਜ਼ਾਰ ਨੌ ਸੌ ਉਣੰਜਾ ਸੀ।
ਤੇ ਜਿਹੜੀਆਂ ਮਿਸਿੰਗ ਸੀਗੀਆਂ, ਜਿਹੜੀਆਂ ਪਤਾ ਹੀ ਨਹੀਂ ਵੀ ਕਿਸ ਨੇ ਆਰਡਰ ਕੀਤਾ ਤੇ ਡਿਲੀਵਰੀ ਕਿੱਥੇ ਹੋਈ ਉਸ ਦੀ, ਉਹਨਾਂ ਦੀ ਗਿਣਤੀ ਸੀ ਨੌ ਲੱਖ ਚੌਂਹਠ ਹਜ਼ਾਰ ਦੋ ਸੌ ਸੱਤਰ। ਯਾਨੀ ਕਿ ਜਿਹੜੀਆਂ ਇਲੈਕਸ਼ਨ ਕਮਿਸ਼ਨ ਕੋਲ ਮਸ਼ੀਨਾਂ ਆਈਆਂ ਪੰਦਰਾਂ ਸਾਲਾਂ ਦੇ ਵਿੱਚ, ਉਸ ਤੋਂ ਵੱਧ ਮਸ਼ੀਨਾਂ ਪ੍ਰਾਈਵੇਟ ਹੱਥਾਂ ਦੇ ਵਿੱਚ ਆ ਚੁੱਕੀਆਂ ਸੀ। ਇਲੈਕਸ਼ਨ ਮਸ਼ੀਨ ਜਿਹੜੀਆਂ ਹੁੰਦੀਆਂ, ਬੈਲੋਟਿੰਗ ਯੂਨਿਟ ਤੇ ਕੰਟਰੋਲ ਯੂਨਿਟ, ਦੋ ਚੀਜ਼ਾਂ ਦਾ, ਦੋ ਕੰਪੋਨੈਂਟਸ ਮਿਲ ਕੇ ਬਣਦਾ। ਤੇ ਇਹ ਜੇ ਕੰਬਾਈਨ ਲੈ ਲਈਏ ਤੇ ਉੱਨੀ ਲੱਖ ਤੋਂ ਵੱਧ ਕੰਪੋਨੈਂਟ ਇਹੋ ਜਿਹੇ ਪਤਾ ਹੀ ਨਹੀਂ ਸੀ ਵੀ ਕਿੱਥੇ ਗਏ। ਤੇ ਇਹ ਫਰਾਡ ਜਿਹੜਾ ਵਾ, ਇਹ ਸਿਰਫ ਮਸ਼ੀਨਾਂ ਤੱਕ ਸੀਮਤ ਨਹੀਂ ਸੀ। ਉੱਥੇ ਇੱਕ ਸੌ ਸੋਲਾਂ ਕਰੋੜ ਦਾ ਘਪਲਾ ਹੋਇਆ ਸੀ, ਯਾਨੀ ਕਿ ਇੱਕ ਸੌ ਸੋਲਾਂ ਕਰੋੜ ਦਾ ਪਤਾ ਹੀ ਨਹੀਂ ਲੱਗਾ ਸੀ ਵੀ ਕਿੱਥੋਂ ਆਇਆ ਤੇ ਕਿੱਧਰ ਨੂੰ ਗਿਆ। ਇਹ ਜੋ ਇੱਕ ਸੌ ਸੋਲਾਂ ਕਰੋੜ ਸੀ, ਇਹ ਇਲੈਕਸ਼ਨ ਕਮਿਸ਼ਨ ਵੱਲੋਂ ਨਹੀਂ ਸੀ ਦਿੱਤਾ ਗਿਆ, ਤੇ ਪਰ ਉਹਨਾਂ ਕੋਲ ਹਿਸਾਬ ਹੀ ਨਹੀਂ ਸੀ ਵੀ ਇਹ ਕਿੱਥੋਂ ਆਇਆ ਕੰਪਨੀਆਂ ਕੋਲ ਤੇ ਕੰਪਨੀਆਂ ਨੇ ਮਸ਼ੀਨਾਂ ਫਿਰ ਕਿੱਧਰ ਨੂੰ ਡਿਲੀਵਰ ਕੀਤੀਆਂ। ਜਿਹੜੀਆਂ ਇਲੈਕਸ਼ਨ ਮਸ਼ੀਨਾਂ ਨੇ, ਜੇ ਇੰਨੇ ਵੱਡੇ ਤਾਦਾਦ ਦੇ ਵਿੱਚ ਜੇ ਪ੍ਰਾਈਵੇਟ ਹੱਥਾਂ ਦੇ ਵਿੱਚ ਚਲੀਆਂ ਜਾਂਦੀਆਂ ਨੇ, ਤੇ ਫਿਰ ਉੱਥੇ ਹੈਕਿੰਗ ਦਾ ਕੀ ਮੁੱਲ ਰਹਿ ਜਾਂਦਾ? ਤੇ ਇਸ ਕਰਕੇ ਸੈਯਦ ਸ਼ੁਜਾ ਨੇ ਆਪਣੇ ਆਪ ਨੂੰ ਉੱਥੋਂ ਇੰਡੀਆ ਚੋਂ ਕੱਢਣ ਦਾ ਮਨ ਬਣਾਇਆ ਤੇ ਫਿਰ ਜਾ ਕੇ ਇਹ ਲੰਡਨ ਦੇ ਵਿੱਚ ਪ੍ਰੈਸ ਕਾਨਫਰੰਸ ਕਰਦਾ। ਉਹਦੀ ਪ੍ਰੈਸ ਕਾਨਫਰੰਸ ਉਹਦੇ ਨੈਟ ਦੇ ਉੱਤੇ ਪਈ ਆ, ਤੁਸੀਂ ਚੈੱਕ ਕਰ ਸਕਦੇ ਜੇ, ਸੈਯਦ ਸ਼ੁਜਾ ਕਰਕੇ ਤੁਸੀਂ ਸਰਚ ਕਰਦੇ ਹੋ। ਤੇ ਉਸ ਤੋਂ ਅੱਗੇ ਛੋਟੇ ਮੋਟੇ ਇੰਸੀਡੈਂਟ ਲੱਭਦੇ ਹੀ ਰਹਿੰਦੇ ਆ ਨਿਊਜ਼ ਦੇ ਵਿੱਚ, ਜਿਵੇਂ ਨਵ ਪ੍ਰਭਾਤ ਕਰਕੇ ਇੱਕ ਮਿਨਿਸਟਰ ਨੇ ਉੱਤਰਾਖੰਡ ਤੋਂ, ਤੇ ਉਹਨਾਂ ਨੇ ਇੱਕ ਆਰਟੀਆਈ ਪਾਈ ਸੀ ਜਦੋਂ ਉਹ ਹਾਰ ਗਏ, ਤੇ ਈਵੀਐਮ ਥੈਫਟ ਦੀ, ਈਵੀਐਮ ਚੋਰੀ ਕਿੰਨੀ ਕੁ ਹੋਈ ਆ, ਉਸ ਬਾਰੇ ਉਹਨੇ ਆਰਟੀਆਈ ਪਾਈ ਸੀ। ਉਸ ਤੋਂ ਇਹ ਖੁਲਾਸਾ ਹੋਇਆ ਕਿ ਗੁਜਰਾਤ, ਛੱਤੀਸਗੜ੍ਹ, ਮੱਧ ਪ੍ਰਦੇਸ਼ ਤੇ ਅਸਾਮ ਦੇ ਵਿੱਚ ਇਹ ਸੱਤਰ ਤੋਂ ਵੱਧ ਕੇਸ ਚੋਰੀ ਦੇ ਆਏ ਸੀ, ਈਵੀਐਮ ਚੋਰੀ ਦੇ। ਤੇ ਇਸ ਤੋਂ, ਇਹਨਾਂ ਚੀਜ਼ਾਂ ਤੋਂ ਆਪਾਂ ਸਹਿਜੇ ਅੰਦਾਜ਼ਾ ਲਾ ਸਕਦੇ ਹਾਂ ਕਿ ਉੱਥੇ ਜੋ ਵੀ ਕੁਝ ਹੋ ਰਿਹਾ ਵਾ, ਜੋ ਵੀ ਵੋਟਾਂ ਪੈ ਰਹੀਆਂ ਨੇ, ਉਹ ਕੁਝ ਵੀ ਨਹੀਂ ਆ, ਸਭ ਇੱਕ ਡਰਾਮਾ, ਉਹ ਸਿਰਫ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਵਾਸਤੇ ਆ। ਹੁਣ ਤੁਸੀਂ ਗੱਲ ਦੇਖੋ ਕਿ ਲੋਕਾਂ ਨੂੰ ਪਤਾ ਵੀ ਆ, ਮੈਂ ਕੋਈ ਪਾਰਟਿਕੂਲਰ ਪਾਰਟੀ ਦਾ ਨਾਮ ਨਹੀਂ ਲੈਂਦਾ, ਤੇ ਆਹ ਪਾਰਟੀ ਨੇ ਆਹ ਵਾਅਦੇ ਕੀਤੇ, ਉਹ ਪਾਰਟੀ ਨੇ ਉਹ ਵਾਅਦੇ ਕੀਤੇ, ਬਟ ਉਹ ਫਿਰ ਵੀ ਪਤਾ ਨਹੀਂ ਕਿੱਦਾਂ ਲੀਡਰ ਬਣ ਕੇ ਉੱਤੇ ਲੋਕੀ ਉਹਨਾਂ ਨੂੰ ਵੋਟਾਂ ਪਾਉਂਦੇ ਨੇ। ਇਹ ਜਿਹੜਾ ਰਾਜ਼ ਆ, ਉਹ ਇੱਥੇ ਪਿਆ ਵਾ ਕਿ ਉੱਥੇ ਵੋਟਾਂ ਜਿਹੜੀਆਂ ਉਹ ਲੋਕ ਨਹੀਂ ਪਾਉਂਦੇ, ਉਹ ਮਸ਼ੀਨਾਂ ਪਾਉਂਦੀਆਂ ਨੇ। ਪਰ ਇੱਕ ਆਪਾਂ ਇਹ ਵੀ ਦੇਖੀਏ ਕਿ ਇਹ ਤੇ ਮਸ਼ੀਨਾਂ ਹੁਣ ਆਈਆਂ ਨੇ, ਇਹ ਪਹਿਲਾਂ ਵੀ ਇਹਨਾਂ ਦਾ ਇਹੋ ਕੁਛ ਹੀ ਚੱਲਦਾ ਸੀ। ਪਹਿਲਾਂ ਬੈਲਟ ਪੇਪਰ ਦਾ ਘਪਲਾ ਹੋ ਜਾਂਦਾ ਸੀ, ਬੈਲਟ ਪੇਪਰ ਚੋਰੀ ਹੋ ਜਾਂਦੇ ਸੀ, ਯਾਨੀ ਕਿ ਉੱਥੇ democracy ਦਾ ਨਾਂ ਨਿਸ਼ਾਨ ਸ਼ੁਰੂ ਤੋਂ ਹੀ ਨਹੀਂ ਹੈਗਾ। ਫਿਰ ਕਈਆਂ ਦੇ ਮਨ 'ਚ ਇਹ ਕੁਐਸਚਨ ਵੀ ਆਉਂਦੇ ਆ ਕਿ ਜੇ ਇਸ ਤਰ੍ਹਾਂ ਹੀ ਹੋਇਆ ਤੇ ਫਿਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ, ਉਹਨਾਂ ਨੂੰ ਕਿਉਂ ਜਿਤਾਤਾ ਗਿਆ, ਕੀ ਗੱਲ ਹੋਈ? ਤੇ ਇੱਕ ਜੋ ਸਿਮਰਨਜੀਤ ਸਿੰਘ ਮਾਨ ਜਿਹੜੇ ਆ, ਉਹ ਪਹਿਲਾਂ ਜਿੱਤੇ ਸੀ ਤੇ ਉਦੋਂ ਖਾੜਕੂਆਂ ਦਾ ਜ਼ੋਰ ਵੀ ਸੀ ਤੇ ਉਹਦੇ ਕਰਕੇ ਘਪਲੇਬਾਜ਼ੀ ਵੀ ਘੱਟ ਹੋਈ ਤੇ ਉਹਨਾਂ ਨੂੰ ਰਿਕਾਰਡ ਤੋੜ ਵੋਟਾਂ ਪਈਆਂ। ਤੇ ਦੂਸਰਾ ਜਿਹੜਾ ਹੁਣ ਰੀਸੈਂਟ ਜਿੱਤਿਆ, ਤੇ ਇਹ ਲਹਿਰ ਹੀ ਇੰਨੀ ਬਣ ਚੁੱਕੀ ਸੀ ਕਿ ਉਹਨੂੰ ਰੋਕਣਾ ਜਿਹੜਾ ਵਾ, ਜੇ ਉਹਨਾਂ ਨੂੰ ਫਿਰ ਹਰਾ ਦਿੰਦੇ ਤੇ ਉਹ ਫਿਰ ਉਹ ਸਾਫ਼ ਹੀ ਲੱਭਣਾ ਸੀ ਵੀ ਇਹ ਘਪਲਾ ਹੋ ਗਿਆ ਇੰਟਰਨੈਸ਼ਨਲ ਲੈਵਲ ਤੇ। ਲੋਕਲ ਲੈਵਲ ਤੇ ਸਾਨੂੰ ਪਤਾ ਹੀ ਆ ਵੀ ਘਪਲੇ ਹੁੰਦੇ ਆ।
ਦੂਸਰੀ ਗੱਲ, ਉਹਨਾਂ ਦੀ ਟਰਮ ਕਿੰਨੀ ਰਹਿ ਗਈ ਸੀ? ਢਾਈ ਸਾਲ। ਤੇ ਢਾਈ ਸਾਲ ਦੇ ਵਿੱਚ ਕੁਝ ਖਾਸ ਨਹੀਂ ਹੋ ਸਕਦਾ। ਤੇ ਉਸ ਤੋਂ ਬਾਅਦ ਵਿੱਚ ਜੇ ਆਪਾਂ ਵੇਖੀਏ, ਜਦੋਂ ਪਾਰਲੀਮੈਂਟ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਸਵਾਲ ਪੁੱਛਣ ਦੀ ਵੀ ਇਜਾਜ਼ਤ ਨਹੀਂ ਦਿੱਤੀ ਜਾਂਦੀ, ਉਹ ਖੜ੍ਹੇ ਦੇ ਖੜ੍ਹੇ ਰਹਿ ਜਾਂਦੇ ਆ। ਤੇ ਫਿਰ ਕਿੱਥੇ ਆ ਲੋਕਤੰਤਰ ਇਹਨਾਂ ਦਾ? ਇਸ ਤੋਂ ਬਾਅਦ ਵਿੱਚ ਸਵਾਲ ਨੋਰਮਲ ਹੋਏਗਾ ਕਿ ਫਿਰ ਇੱਡਾ ਵੱਡਾ ਡਰਾਮਾ ਕਿਉਂ? ਇਹ ਵੋਟਾਂ ਦਾ ਇੰਨਾ ਵੱਡਾ ਪੰਜ ਸਾਲ ਬਾਅਦ ਡਰਾਮਾ ਆਉਂਦਾ ਤੇ ਇਹ ਕਿਉਂ ਕਰਦੇ ਆ ਉਹ? ਤੇ ਇਹਦਾ ਉੱਤਰ ਇਹੋ ਹੀ ਆ ਕਿ ਇਹ ਡਰਾਮਾ ਜਿਹੜਾ ਵਾ, ਇਹ ਦੁਨੀਆ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਵਾਸਤੇ ਹੁੰਦਾ, ਦੁਨੀਆ ਨੂੰ ਇਹ ਦੱਸਣ ਵਾਸਤੇ ਹੁੰਦਾ ਕਿ ਉੱਥੇ ਵੋਟਾਂ ਬੜੇ ਤਰੀਕੇ ਨਾਲ ਪੈਂਦੀਆਂ ਨੇ ਤੇ ਸਾਰੇ ਲੋਕ ਹੁੰਮ ਹੁਮਾ ਕੇ ਵਿੱਚ ਪਹੁੰਚਦੇ ਆ। ਇਸ ਤੋਂ ਅੱਗੇ ਜਿਵੇਂ ਆਪਾਂ ਦੇਖਿਆ ਕਿ ਕੰਪਨੀਆਂ ਵੀ ਜਿਹੜੀਆਂ ਹੁੰਦੀਆਂ ਨੇ, ਉਹ ਪਹਿਲਾਂ ਆਪਣੇ ਪ੍ਰੋਡਕਟ ਜਦੋਂ ਵੇਚਣੇ ਹੁੰਦੇ ਆ ਤੇ ਉਹ ਸੈਂਪਲ ਦਿੰਦੀਆਂ ਨੇ, ਹੈ ਨਾ, ਮਾਰਕੀਟ ਦੇ ਵਿੱਚ ਸੈਂਪਲ ਲਾਂਚ ਕਰਦੀਆਂ ਨੇ, ਉਹ ਫ੍ਰੀ ਆਫ ਕੋਸਟ ਹੁੰਦੇ ਆ ਸੈਂਪਲਸ ਤੇ ਉਹ ਅਲੱਗ-ਅਲੱਗ ਜਗ੍ਹਾ ਤੇ ਪਹੁੰਚਦੇ ਆ। ਜਿਸ ਤਰ੍ਹਾਂ ਜੀਓ ਨੇ ਵੀ ਪਿੱਛੇ ਜਿਹੇ ਸਿਮ ਆਪਣੇ ਕੱਢੇ ਸੀ ਜਦੋਂ ਸਟਾਰਟਿੰਗ 'ਚ ਮਾਰਕੀਟ 'ਚ ਆਈ ਸੀ ਤੇ ਉਹਨੇ ਫ੍ਰੀ 'ਚ ਇੰਟਰਨੈਟ ਦਿੱਤਾ। ਉਸ ਤਰ੍ਹਾਂ ਹੀ ਜਿਹੜੀਆਂ ਜੇ ਪੋਲੀਟੀਕਲ ਪਾਰਟੀਆਂ ਹੁੰਦੀਆਂ ਨੇ ਜਾਂ ਇਹਨਾਂ ਦੀਆਂ ਜੋ ਸ਼ਰਾਬ ਦੇ ਅੱਗੇ ਕੰਪਨੀਆਂ ਹੁੰਦੀਆਂ ਨੇ ਜਾਂ ਨਸ਼ੇ ਦੇ ਵਪਾਰੀ ਹੁੰਦੇ ਨੇ, ਉਹ ਉਹਨਾਂ ਵਾਸਤੇ ਆਹ ਜੋ ਵੋਟਾਂ ਦਾ ਟਾਈਮ ਹੁੰਦਾ, ਇਹ ਬੜਾ ਇੰਪੋਰਟੈਂਟ ਹੁੰਦਾ। ਉਹ ਲੋਕਾਂ ਦੇ ਵਿੱਚ ਆਪਣਾ ਨਸ਼ਾ ਸੁੱਟਦੇ ਨੇ ਪੋਲੀਟੀਕਲ ਪਾਰਟੀਆਂ ਦੇ ਥਰੂ, ਜਿਹੜੇ ਪੋਲੀਟੀਕਲ ਕੈਂਡੀਡੇਟਸ ਹੁੰਦੇ ਆ ਉਹਨਾਂ ਦੇ ਥਰੂ ਆਪਣਾ ਨਸ਼ਾ ਸੁੱਟਦੇ ਨੇ ਤਾਂ ਕਿ ਲੋਕਾਂ ਨੂੰ ਉਸ ਦੀ ਆਦਤ ਪਵੇ। ਕਿਹੜਾ ਨਸ਼ਾ ਵਾ ਜਿਹੜਾ ਉੱਥੇ ਪੋਲੀਟੀਕਲ ਪਾਰਟੀਆਂ ਨਹੀਂ ਦਿੰਦੀਆਂ ਚੋਣਾਂ ਦੇ ਵੇਲੇ, ਜਦੋਂ ਆ ਚੋਣਾਂ ਦਾ ਸਾਰਾ ਹੋ ਰਿਹਾ ਹੁੰਦਾ? ਚੋਣਾਂ ਨੂੰ ਇੱਕ ਹਿਸਾਬ ਨਾਲ ਨਸ਼ੇ ਦੀ ਮਸ਼ਹੂਰੀ ਦੇ ਸੈਂਪਲ ਵੰਡਣ ਵਾਸਤੇ, ਨਸ਼ੇ ਦੇ ਸੈਂਪਲ ਵੰਡਣ ਵਾਸਤੇ ਇਹਨਾਂ ਨੇ ਯੂਜ਼ ਕੀਤਾ। ਇਸ ਕਰਕੇ ਇੱਡਾ ਵੱਡਾ ਡਰਾਮਾ ਉੱਥੇ ਹੁੰਦਾ ਚੋਣਾਂ ਵੇਲੇ। ਇਸ ਤੋਂ ਹੀ ਅੱਗੇ ਗੱਲ ਕਿ ਲੋਕਾਂ ਦੇ ਵਿੱਚ ਵੰਡੀਆਂ ਪਾਉਣੀਆਂ। ਆਪਾਂ ਜਦੋਂ ਛੋਟੇ ਹੁੰਦੇ ਸੀ ਉਦੋਂ ਕਦੀ ਸੋਚਿਆ ਸੀ ਕਿ ਪਿੰਡਾਂ ਦੇ ਵਿੱਚ ਵੀ ਪਾਰਟੀਬਾਜ਼ੀ ਹੋਏਗੀ? ਪਿੰਡਾਂ ਦੇ ਵਿੱਚ ਕੋਈ ਇੱਕਾ ਦੁੱਕਾ ਲੋਕ ਜੁੜੇ ਹੁੰਦੇ ਸੀ, ਪਰ ਮੈਜੋਰਟੀ ਜਿਹੜੀ ਸੀ ਇੰਟੈਕਟ ਹੁੰਦੀ ਸੀ, ਉਹ ਇਕੱਠੀ ਹੁੰਦੀ ਸੀ। ਤੇ ਪਾਰਟੀਆਂ ਨੇ ਕੀ ਕੀਤਾ ਆਣ ਕੇ? ਇੱਕ ਇੱਕ ਧਿਰ ਨੂੰ ਆਪਣੇ ਨਾਲ ਜੋੜਿਆ। ਇੱਕ ਧਿਰ ਇੱਕ ਪਾਰਟੀ ਨਾਲ ਜੁੜ ਗਈ, ਦੂਸਰੀ ਧਿਰ ਦੂਸਰੀ ਪਾਰਟੀ ਨਾਲ ਜੁੜ ਗਈ ਤੇ ਉਹਦੇ ਨਾਲ ਲੋਕਾਂ ਦੇ ਵਿੱਚ ਵੰਡੀਆਂ ਵਧੀਆਂ ਤੇ ਉਹ ਜਿਹੜਾ ਪਿੰਡ ਐਜ਼ ਅ ਯੂਨਿਟ ਹੁੰਦਾ ਸੀ ਉਹ ਵੀ ਵੰਡਿਆ ਗਿਆ। ਪਿੰਡ ਜਿਹੜੇ ਨੇ ਉਹ ਚਾਹੇ ਲੋਕਾਂ ਦੇ ਆਪਸ ਵਿੱਚ ਵੱਖਰੇਵੇਂ ਵੀ ਸੀ, ਪਰ ਫਿਰ ਵੀ ਐਜ਼ ਏ ਪਿੰਡ ਉਹ ਇੱਕ ਯੂਨਿਟ ਸੀ, ਇੱਕ ਜੁੜੇ ਹੋਏ ਸੀ। ਈਵਨ ਜੋ ਦੂਸਰੇ ਲਾਗੇ ਵਾਲੇ ਪਿੰਡ ਪਿੰਡ ਨੇ ਉਹਨਾਂ ਦੇ ਨਾਲ ਵੀ ਰਲ ਕੇ ਚੱਲਦੇ ਹੁੰਦੇ ਸੀ। ਤੇ ਪਰ ਹੁਣ ਹੁਣ ਤੇ ਜੋ ਪਾਰਟੀਬਾਜ਼ੀ ਆ ਉਹ ਘਰ ਘਰ ਤੱਕ ਪਹੁੰਚ ਗਈ ਆ। ਘਰ ਦੇ ਵਿੱਚ ਵੀ ਇੱਕ ਜੀ ਇੱਕ ਪਾਰਟੀ ਨਾਲ ਜੁੜਿਆ ਹੁੰਦਾ, ਦੂਸਰਾ ਦੂਸਰੇ ਨਾਲ, ਤੇ ਉਹ ਘਰੇ ਲੜਾਈ ਚੱਲ ਪੈਂਦੀ ਆ। ਇਸ ਤੋਂ ਅੱਗੇ ਇਹ ਜੋ ਵੋਟਾਂ ਹੁੰਦੀਆਂ ਨੇ, ਇਹਨਾਂ ਦੇ ਨਾਲ ਲੋਕਾਂ ਦੇ ਵਿੱਚ ਬੜੀ ਹੀਣ ਭਾਵਨਾ ਵੀ ਆਉਂਦੀ ਆ। ਉਹ ਕਿਸ ਤਰ੍ਹਾਂ? ਕਿਉਂਕਿ ਮਸ਼ੀਨਾਂ ਨੇ ਜੋ ਇੰਡੀਅਨ ਸਟੇਟ ਦੁਆਰਾ ਅਪਾਇੰਟਡ ਲੀਡਰ ਹੁੰਦੇ ਆ ਉਹਨਾਂ ਨੂੰ ਜਿਤਾੜਨਾ ਹੁੰਦਾ। ਤੇ ਲੋਕੀ ਕੀ ਕਹਿੰਦੇ? ਲੋਕੀ ਆਪਣੇ ਮੂੰਹ ਤੇ ਆਪੇ ਚਪੇੜਾਂ ਮਾਰੀ ਜਾਂਦੇ ਕਿ ਸਾਡੇ ਲੋਕੀ ਨਹੀਂ ਸਹੀ ਹੈਗੇ, ਇਹਨਾਂ ਨੂੰ ਵੀ ਅਕਲ ਹੈ ਨਹੀਂ ਆ, ਇਹਨਾਂ ਨੇ ਚੰਗੇ ਲੀਡਰ ਨਹੀਂ ਚੁਣੇ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਹ ਤੁਹਾਨੂੰ ਡੀਮੋਰਲਾਈਜ਼ ਕਰਦੀਆਂ ਨੇ।
ਤੁਹਾਡੀ ਜੋ ਚੜ੍ਹਦੀ ਕਲਾ ਵਾ ਉਸ ਨੂੰ ਡਾਊਨ ਕਰਦੀਆਂ ਨੇ, ਪਰ ਰਿਐਲਿਟੀ ਇਸ ਤੋਂ ਉਲਟ ਹੁੰਦੀ ਆ। ਹਾਂਜੀ, ਇਹੋ ਕੁਛ ਕਾਰਨ ਨੇ ਜਿਨ੍ਹਾਂ ਕਰਕੇ ਉਹ ਹਰ ਇੱਕ ਨੂੰ ਆਪਣੀ ਪਾਰਟੀਬਾਜ਼ੀ ਜਾਂ ਫਿਰ ਵੋਟਾਂ ਦੀ ਰੇਂਜ ਵਿੱਚ ਲਿਆ ਰਹੇ ਨੇ, ਤਾਂ ਕਿ ਉਹਨਾਂ ਨੂੰ ਪਤਾ ਕਿ ਕੰਟਰੋਲ ਤੇ ਉਹਨਾਂ ਹੀ ਕਰਨਾ। ਹਾਂਜੀ, ਫਿਰ ਜਿਸ ਨਾਲ ਜਿਹੜਾ ਸਮਝੌਤਾ ਹੋ ਗਿਆ ਉਸ ਨੂੰ ਉਸ ਹਿਸਾਬ ਨਾਲ ਉਹ ਵਾਲੀ ਸੀਟ ਦੇ ਉੱਤੇ ਜਿਤਾ ਦਿੱਤਾ ਜਾਊਗਾ ਜਾਂ ਹਰਾ ਦਿੱਤਾ ਜਾਊਗਾ। ਦੂਸਰੀ ਗੱਲ ਲਈਏ ਕਿ ਮੰਨ ਲਓ ਬੜਾ ਵਧੀਆ ਸਿਨਾਰੀਓ ਹੋ ਗਿਆ ਕਿ ਪੰਜਾਬ ਦੇ ਜੋ ਤੇਰਾਂ ਐਮਪੀ ਆ, ਤੇਰਾਂ ਦੇ ਤੇਰਾਂ ਹੀ ਅਸੀਂ ਸਿੱਖੀ ਸੋਚ ਵਾਲੇ ਅੰਮ੍ਰਿਤਧਾਰੀ ਜਿਤਾ ਕੇ ਭੇਜ ਦਈਏ, ਪਰ ਹੋਏਗਾ ਕੀ ਉੱਥੇ? ਉੱਥੇ ਉਹਨਾਂ ਨੂੰ ਬੋਲਣ ਵੀ ਨਹੀਂ ਦਿੱਤਾ ਜਾਏਗਾ, ਜਿਸ ਤਰ੍ਹਾਂ ਆਲਰੇਡੀ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਹੋ ਰਿਹਾ। ਉੱਥੇ ਪੰਜ ਸੌ ਤਰਤਾਲੀ ਸੀਟਾਂ ਨੇ ਤੇ ਮੈਜੋਰਟੀ ਵਾਸਤੇ ਦੋ ਸੌ ਬਹੱਤਰ ਕੈਂਡੀਡੇਟ ਚਾਹੀਦੇ ਆ, ਤੇ ਜੇ ਤੇਰਾਂ ਕੈਂਡੀਡੇਟ ਹੋਣਗੇ ਸਿੱਖ ਸੋਚ ਵਾਲੇ ਤੇ ਮਤਲਬ ਤੇ ਦੂਰ ਦੀ ਗੱਲ ਆ ਕਿ ਪਾਸ ਹੋ ਜਾਏਗਾ, ਉਹ ਤੇ ਉਹਨਾਂ ਨੂੰ ਬੋਲਣ ਦਾ ਮੌਕਾ ਵੀ ਨਹੀਂ ਦੇਣਾ ਉਹਨਾਂ। ਹਾਂਜੀ, ਫਿਰ ਸਾਡੇ ਲਈ ਉੱਥੇ ਕਰਨ ਵਾਸਤੇ ਕੀ ਆ? ਸਾਡੇ ਲਈ ਕਰਨ ਵਾਸਤੇ ਇਹ ਆ ਕਿ ਅਸੀਂ ਉਹਨਾਂ ਦੇ ਜੋ ਸਿਸਟਮ ਦੇ ਅੰਡਰ ਵੋਟਾਂ ਆਉਂਦੀਆਂ ਨੇ ਉਸ ਦੇ ਘੇਰੇ ਚੋਂ ਨਿਕਲੀਏ ਤੇ ਅਸੀਂ ਫਿਰ ਜੋ ਯੂ ਐਨ ਦੇ ਅੰਡਰ, ਯੂ ਐਨ ਦੇ ਚਾਰਟਰ ਦੇ ਅਕੋਰਡਿੰਗ ਜਿਹੜੀਆਂ ਵੋਟਾਂ ਹੋ ਰਹੀਆਂ ਨੇ, ਨੋਨ ਬਾਈਂਡਿੰਗ ਰੈਫਰੈਂਡਮ ਹੋ ਰਿਹਾ ਵਾ, ਅਸੀਂ ਉਸ ਵਾਸਤੇ ਲੋਕਾਂ ਨੂੰ ਜੋੜੀਏ ਨਾਲ, ਅਸੀਂ ਉਸ ਵਾਸਤੇ ਲੋਕਾਂ ਨੂੰ ਪ੍ਰੇਰਿਤ ਕਰੀਏ ਤੇ ਉਹਨਾਂ ਦੀਆਂ ਵੋਟਾਂ ਵੱਧ ਤੋਂ ਵੱਧ ਰਜਿਸਟਰ ਕਰਵਾਈਏ, ਕਿਉਂਕਿ ਜਿਹੜੀਆਂ ਵੋਟਾਂ ਉਹਨਾਂ ਦੇ ਘੇਰੇ ਵਿੱਚ, ਉਹਨਾਂ ਦੇ ਸਿਸਟਮ ਦੇ ਵਿੱਚ ਹੋ ਰਹੀਆਂ ਨੇ, ਉਸ ਨੂੰ ਉਹਨਾਂ ਨੇ ਆਰਾਮ ਨਾਲ ਮੈਨੀਪੂਲੇਟ ਕਰ ਲੈਣਾ। ਪਰ ਜਿਹੜੀਆਂ ਵੋਟਾਂ ਯੂ ਐਨ ਦੇ ਅਕੋਰਡਿੰਗ ਹੋ ਰਹੀਆਂ ਨੇ ਤੇ ਜਿਹੜਾ ਪੰਜਾਬ ਰੈਫਰੈਂਡਮ ਕਮਿਸ਼ਨ ਕਰਵਾ ਰਿਹਾ, ਉਸ ਨੂੰ ਮੈਨੀਪੂਲੇਟ ਨਹੀਂ ਕਰ ਸਕਦੇ। ਹੋਰ ਕੀ ਕਾਰਨ ਹੋ ਸਕਦੇ ਆ ਕਿ ਇੱਡੀ ਵੱਡੀ ਆਪਣੇ ਆਪ ਨੂੰ democracy ਕਹਿਣ ਵਾਲੇ ਤੇ ਰੈਫਰੈਂਡਮ ਦੀਆਂ ਵੋਟਾਂ ਤੋਂ ਡਰ ਰਹੇ ਆ? ਇਸ ਦੇ ਦੋ ਹੀ ਕਾਰਨ ਹੋ ਸਕਦੇ ਆ, ਜਾਂ ਤੇ ਉਹ ਮੈਨੀਪੂਲੇਸ਼ਨ ਨਹੀਂ ਹੋ ਸਕਦੀ ਉਹਨਾਂ ਦੀ, ਤੇ ਜਾਂ ਉਹਨਾਂ ਨੂੰ ਡਰ ਆ ਕਿ ਸਾਰਾ ਪੰਜਾਬ ਹੀ ਆਜ਼ਾਦੀ ਲਈ ਖਲੋਤਾ ਵਾ ਤੇ ਇਹ ਦੁਨੀਆ ਦੇ ਵਿੱਚ ਜੱਗ ਜ਼ਾਹਰ ਗੱਲ ਹੋ ਜਾਣੀ ਆ, ਇਸ ਕਰਕੇ ਉਹ ਡਰਦੇ ਆ। ਤੇ ਪਰ ਉਹ democracy ਕਾਹਦੀ ਜਿਹੜੀ ਵੋਟਾਂ ਨਹੀਂ ਕਰਵਾ ਰਹੀ, ਲੋਕਾਂ ਦੀ ਆਵਾਜ਼ ਹੀ ਦੱਬ ਰਹੀ ਆ, ਉਹ democracy ਨਹੀਂ ਹੁੰਦੀ। ਉਹ ਜਾਂ ਤੇ ਡਰਾਮਾਕ੍ਰੇਸੀ ਹੁੰਦੀ ਆ ਜਾਂ ਜਿਹਨੂੰ ਲੋਕਤੰਤਰ ਕਹਿੰਦੇ ਆ, ਲੋਕਤੰਤਰ ਨਹੀਂ ਆ, ਇਹ ਜੋਕਤੰਤਰ ਆ। ਜੋਕ ਭਾਵੇਂ ਤੁਸੀਂ ਅੰਗਰੇਜ਼ੀ ਵਾਲਾ ਸਮਝ ਲਓ ਤੇ ਭਾਵੇਂ ਤੁਸੀਂ ਪੰਜਾਬੀ ਵਾਲਾ। ਬਾਕੀ ਉੱਥੋਂ ਦੀਆਂ ਵੋਟਾਂ ਦੇ ਵਿੱਚ ਬਹੁਤੀ ਉਮੀਦ ਨਾ ਰੱਖੋ ਤੇ ਜਲਦੀ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਇਹਦਾ ਐਕਚੁਅਲੀ ਅਗਲੀ ਵੀਡੀਓ ਜਿਹੜੀ ਆ ਉਹ ਇਸ ਦਾ ਸੈਕਿੰਡ ਪਾਰਟ ਹੀ ਹੋਏਗਾ। ਤੇ ਇਜਾਜ਼ਤ ਦਿਓ ਹੁਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।